ਕੀ ਹੋ ਗਿਆ?
ਇਹ ਕਾਹਤੋਂ ਪੱਟਤਾ ਸਾਰਾ? ਆ ਵੀ ਸਾਰਾ ਛਾਂਗਤਾ ਹੈ।
ਇਹ ਪਤਾ ਨਹੀਂ।
ਇਹ ਕਾਹਦਾ ਦਰਖਤ ਹੈਗਾ ਆਹ ਵਾਲਾ?
ਇਹ ਵੀ ਮੈਨੂੰ
ਇਹਨੂੰ ਲੱਗੇ ਤਾਂ ਫੁੱਲ ਹੋਏ ਆ। ਇਹ ਉਹਨਾਂ ਦਾ ਆ ਗਿਆ।
ਇਹ ਉਧਰੋਂ ਕੱਢਿਆ, ਹਾਂ ਉਹਨਾਂ ਦਾ ਇਹ।
ਅੱਛਾ, ਗਵਾਂਢੀਆਂ ਦਾ ਵੀ ਛਾਂਗਤਾ?
ਹੈਂ?
ਗਵਾਂਢੀਆਂ ਦਾ ਵੀ ਛਾਂਗਤਾ ਸਾਰਾ?
ਹੋਰ ਕੀ, ਆਪਣੇ ਇੱਧਰ ਆਈ ਜਾਂਦਾ ਸੀਗਾ ਵੱਡਾ ਹੋ ਕੇ ਹੁਣ।
ਲੈ ਚਲ ਆ ਉਹ ਇਹ ਹੈ ਵੀ ਸਾਰਾ ਨਹੀਂ ਛਾਂਗਿਆ, ਚੱਲ ਹਨਾ।
ਆ ਹਾਂ, ਉੱਪਰੋਂ ਉੱਪਰੋਂ ਵੱਧ ਜੂਗਾ।
ਹੂੰ ਆਹ ਤੇਰੇ ਚਾਰਜ ਨਹੀਂ ਹੈਗੀ ਸੀ ਮਾਈਕ।
ਮਾਈਕ।
ਹਾਂ, ਆਵਾਜ਼ ਪਤਾ ਨਹੀਂ ਆਉਂਦੀ ਹੋਊਗੀ ਜਾਂ ਨਹੀਂ ਆਉਂਦੀ ਹੋਊਗੀ, ਆਵਾਜ਼ ਵੀ ਕਲੀਅਰ ਆਵੇ।
ਆ ਜੂਗੀ ਕਲੀਅਰ।
ਹੂੰ ਓਏ ਓਏ ਏ ਹਾਏ, ਮੀਂਹ ਨੇ ਗੰਦ ਫੈਲਾ, ਮੀਂਹ ਨੇ ਗੰਦ, ਦੇਖੋ ਕਿੰਨਾ ਗੰਦ ਹੋ ਗਿਆ।
ਏਕਤਾ ਪਾਣੀ ਚ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਆਹ ਦੇਖੋ ਸਾਡੇ ਇੱਧਰ ਅਸੀਂ ਦਰਖਤ ਛਾਂਗ ਤੇ ਸਾਰੇ, ਤੇ ਆਹ ਨਿੰਬੂ ਵਾਲਾ ਨਹੀਂ ਛਾਂਗਿਆ ਹਨਾ।
ਨਿੰਬੂ ਵਾਲੇ ਦੀ ਲੋੜ ਨਹੀਂ ਸੀਗੀ, ਉਧਰੋਂ ਵੱਡਾ ਇੱਧਰ ਨੂੰ ਆਈ ਜਾਂਦਾ ਸੀ।
ਹੂੰ ਹਾਂ, ਬਾਰਿਸ਼ ਦੇ
ਹੁਣ ਛੁੱਟੀ ਆ ਗਈ।
ਬਾਰਿਸ਼ ਦੇ ਮੌਸਮ ਕਰਕੇ ਨਾ ਬਹੁਤ ਹੀ ਜ਼ਿਆਦਾ ਉਹ ਹੋਇਆ ਪਿਆ ਸੀ ਦਰਖਤਾਂ ਦਾ, ਤੇ ਉਹ ਥੋੜੇ ਥੋੜੇ ਛਾਂਗ ਤੇ ਆ ਕੱਲ ਡੈਡੀ ਨੇ ਸਾਡੇ ਨੇ ਛਾਂਗ ਤੇ ਸਾਰੇ ਦਰਖਤ। ਤੇ ਮੈਂ ਨਾ ਮੇਰੇ ਬੂਟਿਆਂ 'ਚ ਮਨੀ ਪਲਾਂਟ ਲੱਗੇ ਹੋਏ ਸੀਗੇ, ਮੈਂ ਸਾਰੇ ਇੱਧਰ ਹੀ ਲਾਤੇ। ਮੈਂ ਕਿਹਾ ਵੀ ਉਹਨਾਂ ਨੂੰ ਵੀ ਥੋੜਾ ਜਿਹਾ ਵਧਣ ਫੁੱਲਣ ਨੂੰ ਥਾਂ ਮਿਲੇ ਹਨਾ। ਹੁਣ ਮੈਂ ਘਰੇ ਕੋਈ ਨਹੀਂ ਲਾਇਆ ਹੋਇਆ ਮਨੀ ਪਲਾਂਟ, ਕਹਿੰਦੇ ਵੀ ਉਹਨੂੰ ਵਧਣ ਫੁੱਲਣ ਨੂੰ ਜਗ੍ਹਾ ਮਿਲਣੀ ਚਾਹੀਦੀ, ਫਿਰ ਅਸੀਂ ਇੱਧਰ ਪਲਾਟ ਦੇ ਵਿੱਚ ਲਗਾਤਾ ਸੀਗਾ। ਤੇ ਹੁਣ ਨਾ ਮੈਂ ਚੱਲੀ ਸੀਗੀ ਸੂਟ ਪੇਂਟ ਕਰਨੇ ਦੇਣੇ ਆਗੇ, ਮੈਂ ਪੀਸ ਲਿਆਈ ਸੀ, ਅੰਕਲ ਆ ਗਏ ਸੀ, ਅੰਕਲ ਆ ਗਏ ਸੀ ਤਾਂ ਮੈਂ ਬੋਲਣਾ ਬੰਦ ਕਰਤਾ ਸੀ। ਮੈਂ ਨਾ ਪੀਸ ਲਿਆਈ ਸੀਗੀ, ਪਲੇਨ ਪੀਸ ਲਿਆਈ ਸੀ ਅਲੱਗ-ਅਲੱਗ, ਤੇ ਮੈਂ ਤੁਹਾਨੂੰ ਸ਼ਾਪ ਤੇ ਜਾ ਕੇ ਦਿਖਾਉਣੀ ਆਗੀ। ਮੈਂ ਨਾ ਪੇਂਟ ਕਰਵਾਇਆ ਸੂਟ, ਤੇ ਮੈਂ ਜਿਹੜਾ ਡਿਜ਼ਾਈਨ ਹੈਗਾ ਗਾ ਉਹ ਮੈਂ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ। ਮੈਂ ਕਿਹਾ ਇੰਸਟਾਗ੍ਰਾਮ ਤੋਂ ਚੱਕ ਕੇ, ਉਹ ਕਹਿੰਦੇ ਕੋਈ ਮਰਜ਼ੀ ਤੁਸੀਂ ਡਿਜ਼ਾਈਨ ਮਤਲਬ ਦਿਖਾ ਦਿਓ ਮੈਨੂੰ ਹਨਾ। ਮੇਰੇ ਬੇਟੇ ਦੇ ਨਾਲ ਹੀ ਸਟੱਡੀ ਕੀਤੀ ਹੈ ਲੜਕੀ ਨੇ, ਉਹਨੇ ਨਵਾਂ ਕੰਮ ਸ਼ੁਰੂ ਕੀਤਾ ਗਾ, ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਜਿਹੜਾ ਹੈਗਾ ਉਹ ਦਿਖਾ ਦਿਓ। ਤੇ ਮੈਂ ਇੰਸਟਾਗ੍ਰਾਮ ਤੋਂ ਡਿਜ਼ਾਈਨ ਕੱਢਿਆ ਸੀ, ਤੇ ਮੈਂ ਹੁਣ ਉਹ ਵਾਲਾ ਡਿਜ਼ਾਈਨ ਦਿਖਾ ਕੇ ਉਹਨੂੰ ਪੇਂਟ ਕਰਾਉਂਗੀ ਸੂਟ ਹਨਾ, ਘੇਰਾ, ਬਾਹਾਂ ਔਰ ਸਲਵਾਰ ਹਨਾ। ਤੇ ਮੈਂ ਤੁਹਾਨੂੰ ਪ੍ਰਾਈਜ਼ ਵੀ ਦੱਸਦੀ ਹਾਂ ਜਾ ਕੇ ਵੀ ਕਿੰਨਾ ਪ੍ਰਾਈਜ਼ ਹੋਊਗਾ। ਜੇ ਕਿਸੇ ਭੈਣ ਭਰਾ ਨੇ ਕਰਾਉਣਾ ਹੋਇਆ ਤਾਂ ਮੈਂ ਨੰਬਰ ਦੇ ਦੂੰਗੀ ਵੀਡੀਓ ਦੇ ਵਿੱਚ, ਤਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਤੇ ਹਨਾ WhatsApp ਤੇ, ਜੇ ਕਿਸੇ ਨੇ ਕਰਾਉਣਾ ਹੋਇਆ ਤਾਂ ਤੁਸੀਂ ਦੱਸਿਓ। ਬਾਕੀ ਤਾਂ ਮੈਂ ਇਹ ਕਹਿੰਦੀ ਆ ਵੀ ਜਦੋਂ ਮੇਰਾ ਸੂਟ ਹੋ ਗਿਆ ਪੇਂਟ ਹਨਾ, ਉਦੋਂ ਤੁਸੀਂ ਦੇਖ ਲਿਓ ਵੀਡੀਓ ਦੇ ਵਿੱਚ ਵੀ ਕਿੱਦਾਂ ਦਾ ਹੋਇਆਗਾ। ਬਾਕੀ ਜੋ ਵੀ ਉਹਨਾਂ ਨੇ ਉੱਥੇ ਸੈਂਪਲ ਵਗੈਰਾ ਰੱਖੇ ਹੋਣਗੇ ਮੈਂ ਤੁਹਾਨੂੰ ਦਿਖਾ ਦੂੰਗੀ ਜਾ ਕੇ ਵੀ ਕਿੱਦਾਂ ਦੇ ਸੂਟ ਪੇਂਟ ਕਰਦੀ ਆ। ਵੀ ਦੇਖੋ ਉਹਨਾਂ ਨੇ ਸੈਂਪਲ ਲਈ, ਮੈਂ ਪਹਿਲਾਂ ਵੀ ਗਈ ਸੀ ਉਹਨਾਂ ਦੀ ਸ਼ਾਪ ਤੇ, ਸੈਂਪਲ ਲਈ ਜੋ ਉਹਨਾਂ ਨੇ ਰੱਖੇ ਹੋਏ ਨੇਗੇ ਉਹਦੇ ਵਿੱਚੋਂ ਵੀ ਤੁਸੀਂ ਕਰਵਾ ਸਕਦੇ ਹੋ, ਤੇ ਤੁਸੀਂ ਆਪਣਾ ਡਿਜ਼ਾਈਨ ਜਿਹੜਾ ਹੈਗਾ ਉਹ ਵੀ ਦਿਖਾ ਕੇ ਤੁਸੀਂ ਕਰਵਾ ਸਕਦੇ ਹੋਗੇ ਹਨਾ। ਤੇ ਚਲੋ ਆਪਾਂ ਚੱਲਦੇ ਹਾਂ, ਹਰਸ਼ ਨੇ ਗੱਡੀ ਕੱਢ ਰਹੀ ਆ ਬਾਹਰ ਤੇ ਆਪਾਂ ਚੱਲਦੇ ਆਂਗੇ, ਕਿਉਂਕਿ ਨਾ ਬਾਰਿਸ਼ ਹੋ ਰਹੀ ਸੀਗੀ, ਜਦੋਂ ਵੀ ਬਾਈਕ ਵਗੈਰਾ ਤੇ ਜਾਂਦੇ ਆ ਤਾਂ ਮੀਂਹ ਵਗੈਰਾ ਆਉਣ ਦਾ ਚਾਂਸਸ ਹੁੰਦੇ ਨੇਗੇ, ਤੇ ਇਸੇ ਕਰਕੇ ਮੈਂ ਕਿਹਾ ਹਰਸ਼ ਗੱਡੀ ਕੱਢ ਤੂੰ, ਆਪਾਂ ਗੱਡੀ ਤੇ ਚੱਲਦੇ ਆ ਚੱਲ। ਤੇ ਤਾਂ ਕਰਕੇ ਅਸੀਂ ਭਿੱਜਣਾ, ਇੱਧਰ ਤਾਂ ਬਹੁਤ ਹੀ ਜ਼ਿਆਦਾ ਉਹ ਹੋਇਆ ਪਿਆ ਸੀ ਸਾਡੇ ਬਾਰਿਸ਼ ਕਰਕੇ, ਹੁਣ ਫੈਲ ਜਾਂਦੇ ਆ ਨਾ ਬੂਟੇ ਬਾਰਿਸ਼ ਕਰਕੇ, ਤੇ ਹੁਣ ਕੱਲ ਸ਼ਾਮ ਤੇ ਸੀਗੇ।
ਤਿਲਕਣ ਹੋਈ ਪਈ ਆ ਇੱਥੇ ਤਾਂ। ਆ ਗਲੀ 'ਚ ਵੀ ਪਾਣੀ ਖੜ ਗਿਆ ਇੱਥੇ ਨਾ, ਕੰਮ ਚੱਲਦਾ ਪਿਆ ਸੀ ਸਾਡੇ, ਸਾਰਾ ਪਾਣੀ ਖੜ ਗਿਆ ਇੱਥੇ।
ਚਲੋ ਆਪਾਂ ਉੱਥੇ ਸ਼ਾਪ ਤੇ ਜਾ ਕੇ ਮਿਲਦੇ ਆ ਤੁਹਾਨੂੰ ਤੇ ਤੁਹਾਨੂੰ ਦਿਖਾਉਂਦੇ ਆ ਜਿਹੜੇ ਜਿਹੜੇ ਸੈਂਪਲ ਰੱਖੇ ਹੋਣਗੇ ਹਨਾ ਉਹਨਾਂ ਨੇ ਡਿਜ਼ਾਈਨ ਦੇ, ਜਾਂ ਫਿਰ ਆਪਾਂ ਜਿਹੜਾ ਬਣਾਵਾਂਗੇ ਉਹ ਉਹਨਾਂ ਨੂੰ ਦਿਖਾ ਕੇ ਆਪਾਂ ਬਣਾ ਸਕਦੇ ਆ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਸ਼ਾਪ ਤੇ ਜਿੱਥੇ ਆਪਾਂ ਸੂਟ ਪੇਂਟ ਕਰਵਾਉਣਾ ਸੀਗਾ ਤੇ ਉਹਨਾਂ ਨੂੰ ਮੈਂ ਇੰਸਟਾਗ੍ਰਾਮ ਤੋਂ ਡਿਜ਼ਾਈਨ ਕੱਢ ਕੇ ਦਿਖਾਇਆ ਤੇ ਉਹਨਾਂ ਨੂੰ ਦੱਸਿਆ ਵੀ ਮਤਲਬ ਇਦਾਂ ਦਾ ਬਣਾ ਦਿਓ ਹਨਾ, ਤੇ ਉਹ ਕਹਿੰਦੇ ਵੀ ਹਾਂਜੀ ਬਣ ਜੂਗਾ। ਤੇ ਸਾਹਮਣੇ ਜਿਹੜਾ ਤੁਸੀਂ ਫਰੋਜੀ ਜਿਹੇ ਕਲਰ ਦਾ, ਮੋਰ ਪੰਖੀਆ ਜਿਹਾ ਕਲਰ ਦੇਖ ਰਹੇ ਹੋ, ਇਹ ਮੇਰਾ ਸੂਟ ਸੀਗਾ ਤੇ ਇਹਦੇ ਉੱਪਰ ਆਪਾਂ ਪੇਂਟ ਕਰਾਉਣਾ ਸੀ। ਤੇ ਮੈਂ ਉਹਨਾਂ ਨੂੰ ਫੋਟੋ ਵਗੈਰਾ ਜਿਹੜੀ ਹੈਗੀ ਆ ਉਹ ਦਿਖਾਈ ਤੇ ਉਹ ਕਹਿੰਦੇ ਵੀ ਹਾਂਜੀ ਸੇਮ ਐਜ਼ it ਉੱਦਾਂ ਦਾ ਬਣ ਜੂਗਾ। ਤੇ ਬਾਕੀ ਇਹਨਾਂ ਨੇ ਕਿਹਾ ਗਾ ਵੀ ਰੱਖੜੀਆਂ ਵੇਲੇ ਤੱਕ ਦੇ ਦਾਂਗੇ ਤੁਹਾਨੂੰ ਸੂਟ, ਬਾਕੀ ਫਿਰ ਮੈਂ ਤੁਹਾਨੂੰ ਵੀਡੀਓ ਪਾ ਕੇ ਜਿਹੜੀ ਹੈਗੀ ਸਾਰਾ ਕੁਝ ਦਿਖਾ ਦੂੰਗੀ ਹਨਾ। ਤੇ ਅੱਗੇ ਮੈਂ ਤੁਹਾਨੂੰ ਸੈਂਪਲ ਦਿਖਾਉਣੀ ਹੈਗੀ ਤੇ ਆਪਾਂ ਜਿਹੜੀ ਹੈਗਾ ਮਾਰਕ ਕਰਕੇ ਵੀ ਦੇ ਦੇਵਾਂਗੇ ਇਹਨਾਂ ਨੂੰ ਸੂਟ ਵੀ, ਬਸ ਓਨਾ ਓਨਾ ਕੀ ਕਰਨ ਜਿੰਨਾ ਕੁ ਮੈਂ ਮਾਰਕ ਕਰੂੰਗੀ ਹਨਾ।
ਹੁਣ ਪਹੁੰਚਿਆ ਤਾਂ ਮੈਂ ਸਟ੍ਰੇਟ ਸਲਵਾਰ ਹੀ ਬਣਾਉਣੀ ਆਗੀ। ਮੈਂ ਤੁਹਾਨੂੰ ਮਾਰਕ ਕਰਕੇ ਦੇ ਦੇਣੀ, ਉਹ ਤਾਂ ਫਿਰ ਮੈਂ ਦਸ ਦਸ ਕੁ ਇੰਚ ਦਾ ਪਹੁੰਚਾ ਰੱਖੂੰਗੀ ਜਿਸ ਹਿਸਾਬ ਨਾਲ ਅੱਜ ਕੱਲ੍ਹ ਚੱਲਦੇ ਆ।
ਹਾਂਜੀ ਹਾਂਜੀ ਹੂੰ ਬਸ ਤੁਸੀਂ ਮੈਨੂੰ ਮਾਰਕਿੰਗ ਕਰਕੇ ਦੇ ਦਿਓ, ਮਾਰਕਿੰਗ ਦੇ ਅਕੋਰਡਿੰਗ ਹੋ ਜਾਊਗਾ।
ਹਾਂ, ਤੇ ਇਹਦੇ ਕੀ ਚਾਰਜਸ ਹੋਣਗੇ? ਮੈਂ ਵੀ ਪੁੱਛਣਾ।
ਹਾਂਜੀ, ਜਿਵੇਂ ਸਟਾਰਟਿੰਗ ਚਾਰਜ, ਜਿਵੇਂ ਇਹ ਵਾਲਾ ਡਿਜ਼ਾਇਨ ਤੁਸੀਂ ਦਿਖਾਇਆ ਆ, ਇਹਦੇ ਤਾਂ ਵਿਦ ਜਿੱਦਾਂ ਪੌਂਚੇ ਤੇ ਜਿਹੜਾ ਤੁਸੀਂ ਵਰਕ, ਮਤਲਬ ਸੇਮ ਜਿਹੜੀ ਚੀਜ਼ ਦਿਖਾਈ ਹੈ, ਫੋਰ ਹੰਡਰਡ ਦੇ ਵਿੱਚ ਕੰਪਲੀਟ ਹੋ ਜਾਊਗੀ।
ਹਾਂ, ਅੱਛਾ ਅੱਛਾ, ਠੀਕ ਹੈ।
ਹਾਂਜੀ।
ਮਤਲਬ ਘੇਰਾ ਹੋਊਗਾ ਇੱਕ ਤਾਂ ਇੱਕ, ਹਾਂ ਹਾਂ, ਅੱਛਾ ਅੱਛਾ, ਠੀਕ ਆ।
ਹਾਂਜੀ, ਸਲਵਾਰ ਦੇ ਪੌਂਚੇ ਹੋ ਗਏ, ਸਲੀਵਸ ਹੋ ਗਈਆਂ। ਹੂੰ।
ਤੇ ਜੇ ਮੈਂ ਅਹ, ਦੁਪੱਟਾ ਕਰਵਾਉਣਾ ਹੋਵੇ?
ਦੁਪੱਟੇ ਦੇ ਟੂ ਹੰਡਰਡ ਫਿਰ ਪਲੱਸ ਹੋ ਜਾਣਗੇ, ਕਿਉਂਕਿ ਦੁਪੱਟੇ 'ਤੇ ਕੰਮ ਕਾਫੀ ਜ਼ਿਆਦਾ ਹੋ ਜਾਂਦਾ, ਕਿਉਂਕਿ ਉਹਦੇ ਚਾਰੋਂ ਸਾਈਡ 'ਤੇ ਜੇ ਤਾਂ ਕਰਵਾਉਂਦੇ ਹੋ ਫਿਰ ਤਾਂ ਉਹਦਾ ਹੋ ਗਿਆ ਟੂ ਫਿਫਟੀ, ਜੇ ਟੂ ਸਾਈਡਸ 'ਤੇ ਕਰਵਾਉਣਾ ਹੋਵੇ।
ਹਾਂ ਹਾਂ ਹਾਂ। ਵੈਸੇ ਕਿੱਦਾਂ ਅੱਛਾ ਲੱਗੂਗਾ ਵੀ ਮਤਲਬ ਆਪਾਂ ਸ- ਤੇ ਇੱਕ ਪੱਲਿਆਂ ਤੇ ਕਰਵਾਈਏ, ਕਰਵਾਵਾਂ ਕਿ ਕਿਵੇਂ?
ਜਿਵੇਂ ਤੁਸੀਂ, ਜੇ ਤੁਸੀਂ ਇਹ ਵਾਲੇ ਸੂਟ ਦੇ ਨਾਲ ਹੀ ਕਰਵਾਉਣਾ।
ਕੋਈ ਨਹੀਂ ਬੇਟੇ, ਤੁਸੀਂ ਆਪਣੇ ਚਾਰਜਸ ਦੱਸੋ, ਮੈਨੂੰ ਪਤਾ ਵੀ ਹਾਂ ਆਪਾਂ ਕੋਈ ਉਹ ਨਹੀਂ ਕਰਨਾ। ਹਾਂ, ਉਹ ਨਹੀਂ, ਤੁਸੀਂ ਏਦਾਂ ਨਾ ਸੋਚੋ ਵੀ ਆ ਏਦਾਂ ਆਂਟੀ ਉਹ ਕਰ ਰਹੇ।
ਹਾਂ, ਨਹੀਂ ਉਹ ਤਾਂ ਕੋਈ ਗੱਲ ਨਹੀਂ ਹੈਗੀ।
ਤੁਸੀਂ ਜੋ ਵੀ ਤੁਹਾਡੇ ਚਾਰਜਸ ਬਣਦੇ ਆ ਉਹ ਅ, ਦੱਸੋ ਖੁੱਲ ਕੇ, ਕੋਈ ਨੀ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਆ ਦੁਪੱਟੇ ਦੇ ਉਹੀ ਟੂ ਫਿਫਟੀ ਤੱਕ ਅਪਰੋਕਸੀਮੇਟ ਇੰਨਾ ਹੀ ਹੁੰਦਾ।
ਅੱਛਾ ਅੱਛਾ, ਠੀਕ ਆ। ਵੀ ਮਤਲਬ ਪੱਲਿਆਂ ਤੇ ਕਹਿ ਰਹੇ ਤੁਸੀਂ?
ਹਾਂ, ਪੱਲਿਆਂ ਤੇ ਜਿਵੇਂ ਤਾਂ ਹੁਣ ਨੋਰਮਲ ਡਿਜ਼ਾਇਨ ਹੈ, ਹਲਕਾ ਹੁੰਦਾ ਆ, ਉਹਦਾ ਟੂ ਫਿਫਟੀ ਦੇ ਵਿੱਚ ਕੰਪਲੀਟ ਹੋ ਜੂ।
ਹਾਂ,
ਜਿਵੇਂ ਹੈਵੀ ਡਿਜ਼ਾਇਨ ਹੁੰਦਾ, ਸਿਰਫ ਦੋਨੋਂ ਸਾਈਡਸ ਤੇ ਕਰਵਾਉਣਾ, ਫਿਰ ਟੂ ਫਿਫਟੀ।
ਅੱਛਾ।
ਜੇ
ਕੋਈ ਗੱਲ ਨਹੀਂ, ਜੇ ਕਰਨ ਤੋਂ ਬਾਅਦ ਵੀ ਤੁਹਾਨੂੰ ਕੋਈ ਵੱਧ ਘੱਟ ਲੱਗੇ ਤਾਂ ਮੈਨੂੰ ਦੱਸ ਦਿਓ ਹਨਾ।
ਹਾਂਜੀ, ਉਹ ਤਾਂ ਫਿਰ ਹਾਂ, ਕਈ ਵਾਰ ਇੱਦਾਂ ਹੁੰਦਾ ਨਾ ਕੋਈ ਕ ਫੈਬਰਿਕ ਦੇ ਉੱਤੇ ਟਾਈਮ ਕਾਫੀ ਲੱਗ ਜਾਂਦਾ, ਫਿਰ ਉਸ ਅਕੋਰਡਿੰਗ ਹੋ ਜਾਂਦਾ।
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਉਸ ਤੋਂ ਬਾਅਦ ਵੀ ਮੈਂ ਮੈਂ ਸਮਝਦੀ ਆ ਤਾਂ, ਕਿਉਂਕਿ ਕਈ ਵਾਰੀ ਨਾ ਆਪਾਂ ਨੂੰ ਉਸ ਟਾਈਮ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ।
ਉਹ ਕੋਈ ਗੱਲ ਨਹੀਂ, ਬਾਅਦ ਚੋਂ ਸੌ ਪੰਜਾਹ ਜ਼ਿਆਦਾ ਵੀ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ, ਉਹ ਕੋਈ ਟੈਨਸ਼ਨ ਨਹੀਂ ਹੈ।
ਠੀਕ ਹੈ ਜੀ, ਓਕੇ।
ਤੇ ਹੁਣ ਤੁਸੀਂ ਫਿਰ ਮੈਂ ਤੁਹਾਨੂੰ ਪਿਕ ਭੇਜਣੀ ਪਊਗੀ।
ਹਾਂਜੀ, ਕਿਉਂਕਿ ਫਿਰ ਮੈਂ ਉਸ ਅਕੋਰਡਿੰਗ ਦੇਖ ਕੇ ਕਰੂੰਗੀ ਨਾ ਕਿ ਕੀ ਕਰਵਾ।
ਹਾਂ, ਫੋਨ ਕਿਹੜਾ ਤੁਹਾਡੇ ਕੋਲੇ?
ਮੈਂ ਤੁਹਾਨੂੰ ਨੰਬਰ ਜਿਹੜਾ ਦਿੱਤਾ ਸੀ।
ਨਹੀਂ ਨਹੀਂ, ਉੱਦਾਂ ਨਹੀਂ ਤਾਂ ਮੈਂ ਡਰੋਪ ਕਰ ਦਿੰਦੀ ਤੁਹਾਨੂੰ।
ਨਹੀਂ, ਇੱਦਾਂ ਦਾ ਨਹੀਂ ਵਰਕ ਹੋਣਾ, ਮੈਂ ਟੈਬ ਆ ਇਸ 'ਚ ਮੇਰੇ ਕੋਲ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੁਸੀਂ ਮੈਨੂੰ WhatsApp 'ਤੇ ਭੇਜ ਦਿਓ।
ਇਹਦੇ ਵਿੱਚ ਚੱਲ ਰਿਹਾ ਹਰ- ਹਰਸ਼, WhatsApp ਚੱਲ ਰਿਹਾ ਇਹ 'ਚ?
ਚੱਲਦਾ ਹੋਣਾ, ਦੇਖ ਲਓ।
ਤੁਹਾਡੇ ਕੋਲੇ ਕੋਈ ਬੇਲ ਵਾਲਾ ਹੋਇਆ ਨਹੀਂ ਹੋਇਆ ਡਿਜ਼ਾਈਨ?
ਕਿੱਦਾਂ ਜਿਵੇਂ?
ਜਿੱਦਾਂ ਇਹ ਤਾਂ ਤੁਹਾਡੇ ਕੋਲ ਸਾਰੇ ਵੱਡੇ ਫਲਾਵਰ ਵਾਲੇ ਆ, ਹਨਾ? ਉਹ ਉਹ ਵਾਈਟ ਵਾਲਾ, ਉਹ ਪੇਂਟ ਵਾਲਾ ਆ ਵਾਲਾ ਕਢਾਈ ਆ, ਹਨਾ?
ਹਾਂਜੀ। ਨਹੀਂ ਨਹੀਂ, ਇਹ ਪੇ ਪੇਂਟ ਵਾਲਾ ਨਹੀਂ ਹੈ। ਇਹ ਪੇਂਟ ਨਹੀਂ ਹੈਗਾ, ਇਹ ਮਸ਼ੀਨ ਐਮਬਰਾਇਡਰੀ ਹੈ।
ਆਹ ਵਾਲੇ ਆ, ਹਨਾ? ਆਹ ਕਢਾਈ ਵਾਲਾ।
ਹਾਂਜੀ ਹਾਂਜੀ। ਤੁਸੀਂ ਫਲਾਵਰਸ ਛੋਟੇ ਵੀ ਕਰਵਾ ਸਕਦੇ ਹੋ। ਇਹ ਫਲਾਵਰਸ ਅਸੀਂ ਵੱਡੇ ਕੀਤੇ ਹੋਏ ਆ।
ਮੈਨੂੰ ਵੱਡੇ ਫਲਾਵਰ ਵਾਲਾ ਥੋੜਾ ਜਿਹਾ ਮੈਨੂੰ ਘੱਟ ਵਧੀਆ ਲੱਗਦਾ।
ਸਾ ਅਸੀਂ ਤਾਂ ਮਤਲਬ ਰੈਡੀ ਕਰਨੇ ਸੀ ਤਾਂ ਅਸੀਂ ਉਸ ਅਕੋਰਡਿੰਗ ਰੈਡੀ ਕੀਤਾ, ਜਿਹੜੀ ਚੀਜ਼ ਜਲਦੀ ਰੈਡੀ ਹੋ ਜਾਵੇ।
ਹਾਂ, ਨਹੀਂ, ਹਾਂ, ਇਹ ਤਾਂ ਹੈ। ਉਹ ਤਾਂ ਤੁਸੀਂ ਤਾਂ ਫਿਰ ਆਪਣੇ ਅਕੋਰਡਿੰਗ ਹੀ ਉਹ ਕੀਤਾ ਨਾ।
ਹਾਂਜੀ। ਛੋਟੇ ਫਲਾਵਰਸ ਫਲਾਵਰਸ ਨੂੰ ਤੁਸੀਂ ਵੱਡਾ ਵੀ ਡਿਜ਼ਾਇਨ ਕਰ ਸਕਦੇ ਹੋ, ਛੋਟਾ ਵੀ ਕਰ ਸਕਦੇ ਹੋ, ਉਹਦੇ 'ਚ ਕੋਈ ਦਿੱਕਤ ਨਹੀਂ ਹੈ।
ਅੱਛਾ ਅੱਛਾ, ਠੀਕ ਆ। ਬਾਕੀ ਤੁਸੀਂ ਡਿਜ਼ਾਈਨ ਦੇਖ ਹੀ ਲਿਆ ਇੰਨਾ ਤਾਂ ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਜ਼ਿਆਦਾ ਉਹ ਨਹੀਂ ਹੈਗੀ, ਔਖਾ ਤਾਂ ਹੈ ਨਹੀਂ, ਹਨਾ?
ਮਤਲਬ ਇੱਕ ਵਾਰ ਦੇ ਵਿੱਚ ਨਾ, ਹੁਣ ਜਿੱਦਾਂ ਮੈਂ ਸਿਰਫ ਇੱਕੋ ਵਾਰ ਦੇਖਿਆ ਆ, ਤਾਂ ਮੈਂ ਤੁਹਾਨੂੰ ਕਹਿੰਦੀ ਸੀ ਤੁਸੀਂ ਮੈਨੂੰ ਸੈਂਡ ਕਰ ਦਿੰਦੇ, ਫਿਰ ਉਸ ਅਕੋਰਡਿੰਗ ਫਲਾਵਰਸ ਕਰ, ਕਿਉਂਕਿ ਇਹ 'ਚ ਦੋ ਤਰ੍ਹਾਂ ਦੇ ਫਲਾਵਰਸ ਨੇ,
ਨਹੀਂ ਮੈਂ ਤਾਂ ਅੱਛਾ,
ਮੰਮਾ ਫੋਟੋ ਖਿੱਚ ਯਾਰ।
ਸਿੰਗਲ ਨਹੀਂ ਹੈਗੇ।
ਫੋਟੋ ਦੂਸਰੇ ਵਾਲੇ ਚ ਆਇਆ ਜਿਹੜਾ ਇਹ ਚ WhatsApp ਨਹੀਂ ਹੈਗਾ ਮੇਰੇ, ਹੈਗਾ ਹੈ?
ਇਹ ਵਾਲੇ ਚ ਸਕਰੀਨਸ਼ਾਟ ਲਿਆ ਸੀਗਾ, ਫਿਰ ਇਹ ਚ ਹੋਣਾ WhatsApp।
ਹਾਂ, ਇਹ ਚ WhatsApp ਹੈਗਾ ਹੈ। ਚਲ ਮੈਂ ਸੇਵ ਕਰਕੇ ਨਾ ਮੈਂ ਤੇ ਕਰ ਦਿੰਦੀ ਤੁਹਾਨੂੰ।
ਤੇ ਮੈਂ ਫੋਟੋ ਜਿਹੜੀ ਸੇਵ ਕੀਤੀ ਹੋਈ ਸੀ ਉਹ ਉਹਨਾਂ ਨੂੰ WhatsApp 'ਤੇ ਸੈਂਡ ਕਰਤੀ ਸੀ। ਉਹ ਕਹਿੰਦੇ ਵੀ ਬਿਲਕੁਲ ਉੱਦਾਂ ਦਾ ਹੀ ਬਣ ਜੂਗਾ, ਹੈ ਨਾ, ਡਿਜ਼ਾਇਨ ਜਿੱਦਾਂ ਦਾ ਵੀ ਮੈਂ ਸਿਲੈਕਟ ਕੀਤਾ ਸੀਗਾ। ਅਤੇ ਤੁਸੀਂ ਵੀ ਜਿੱਦਾਂ ਦਾ ਮਰਜ਼ੀ ਡਿਜ਼ਾਇਨ ਬਣਾਉਣਾ ਹੋਵੇ ਤਾਂ ਤੁਸੀਂ ਬਣਵਾ ਸਕਦੇ ਹੋਗੇ।
ਵਿੱਕੀ ਕਾਲ ਕਰ ਲਿਆ ਅੰਕਲ ਫਿਰ।
ਮਤਲਬ ਡਿਜ਼ਾਇਨ ਦੇ ਅਕੋਰਡਿੰਗ ਜਿਹੜਾ ਪ੍ਰਾਈਜ਼ ਹੋਊਗਾ ਉਹ ਤੁਹਾਨੂੰ ਮਤਲਬ ਦੱਸ ਦੇਵਾਂਗੇ, ਹੈ ਨਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਸੈਂਪਲ ਜਿਹੜੇ ਹੈਗੇ ਨੇ ਉਹ ਰੱਖੇ ਹੋਏ ਨੇ। ਹੁਣ ਜਿਵੇਂ ਆਹ ਵਾਈਟ ਕਲਰ ਦਾ ਸੂਟ ਇਹਨਾਂ ਨੇ ਪੇਂਟ ਕੀਤਾ ਹੋਇਆ ਹੈਗਾ, ਘੇਰਾ ਅਤੇ ਲੰਬੀਆਂ ਮਤਲਬ ਲਾਈਨਾਂ ਪਾ ਕੇ ਕੀਤਾ ਹੋਇਆ ਸੀ ਪੇਂਟ। ਇਹਨਾਂ ਨੇ ਦੁਪੱਟੇ ਜਿਹੜੇ ਹੈਗੇ ਨੇ ਉਹ ਵੀ ਸੈਂਪਲ ਦੇ ਤੌਰ 'ਤੇ ਰੱਖੇ ਹੋਏ ਸੀਗੇ ਨਾਲ ਹੀ। ਹੁਣ ਤੁਸੀਂ ਇੱਕ ਆਹ ਯੈਲੋ ਕਲਰ ਦਾ ਦੇਖ ਸਕਦੇ ਹੋ ਅਤੇ ਇੱਕ ਨਾ ਆਹ ਬਲੋਕ ਪ੍ਰਿੰਟ ਦੇ ਮਤਲਬ ਬਣਾਏ ਹੋਏ ਸੀ ਇਹਨਾਂ ਨੇ, ਬਲੋਕ ਪੇਂਟ ਹੁੰਦਾ ਕੁਛ ਇਸ ਤਰ੍ਹਾਂ ਦਾ ਨਾਮ ਸੀਗਾ ਇਹਦਾ, ਠੀਕ ਆ। ਅਤੇ ਆਹ ਵੀ ਜਿਹੜਾ ਸੂਟ ਹੈਗਾ ਇਹ ਵੀ ਬਲੋਕ ਪੇਂਟ ਕੀਤਾ ਹੋਇਆ ਸੀਗਾ ਇਹਨਾਂ ਨੇ। ਦੇਖੋ ਮੈਨੂੰ ਇਸ ਚੀਜ਼ ਬਾਰੇ ਜ਼ਿਆਦਾ ਉਹ ਨਹੀਂ ਹੈਗੀ ਨੌਲੇਜ। ਅਤੇ ਆਹ ਜਿਹੜਾ ਇਹਨਾਂ ਨੇ ਦੁਪੱਟਾ ਜਿਹੜਾ ਹੈਗਾ ਇਹ ਮਸਲੀਨ ਕਾਟਨ ਦਾ ਲਗਾਇਆ ਹੋਇਆ ਸੀ, ਬਹੁਤ ਹੀ ਸੋਹਣਾ ਦੁਪੱਟਾ ਸੀ ਅਤੇ ਇਹਦੇ ਉੱਪਰ ਇਹਨਾਂ ਨੇ ਪੇਂਟ ਜਿਹੜਾ ਹੈਗਾ ਸੀ ਉਹ ਕੀਤਾ ਹੋਇਆ ਸੀਗਾ। ਅਤੇ ਇੱਦਾਂ ਜਿਹੜੇ ਹੈਗੇ ਇਹਨਾਂ ਨੇ ਕੁਛ ਸੂਟ ਜਿਹੜੇ ਹੈਗੇ ਨੇ ਸੈਂਪਲ ਹੀ ਰੱਖੇ ਹੋਏ ਸੀ। ਬਾਕੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਤੁਸੀਂ ਜਿੱਦਾਂ ਦਾ ਵੀ ਚਾਹੋ ਡਿਜ਼ਾਇਨ ਇੰਸਟਾਗ੍ਰਾਮ ਤੋਂ ਚੱਕ ਕੇ ਤੁਸੀਂ ਭੇਜ ਸਕਦੇ ਹੋ, ਹੈ ਨਾ, ਇਹਨਾਂ ਨੂੰ। ਅਤੇ ਨੰਬਰ ਜਿਹੜਾ ਹੈਗਾ ਮੈਂ ਮੈਂਸ਼ਨ ਕਰ ਦੂੰਗੀ ਉਹ, ਅਤੇ ਤੁਸੀਂ ਜਿਹੜਾ ਹੈਗਾ ਕਾਲ ਕਰਕੇ ਪੁੱਛ ਸਕਦੇ ਹੋ ਵੀ ਕਿਹੜੇ ਡਿਜ਼ਾਇਨ ਦਾ ਕੀ ਪ੍ਰਾਈਜ਼ ਹੈ, ਠੀਕ ਹੈ ਜੀ। ਅਤੇ ਅਲੱਗ-ਅਲੱਗ ਕੁਛ ਜਿਹੜੇ ਸੂਟ ਹੈਗੇ ਨੇ, ਹੁਣ ਦੇਖੋ ਇਹਨਾਂ ਨੇ ਜਿਹੜਾ ਕੰਮ ਹੈਗਾ ਸੀਗਾ ਉਹ ਨਾ ਮਤਲਬ ਬੁਟੀਕ ਦਾ ਸਟਾਰਟ ਕੀਤਾ ਸੀਗਾ ਨਾਲ ਹੀ, ਅਤੇ ਲੜਕੀ ਅੱਛਾ ਪੇਂਟ ਕਰਦੀ ਹੈਗੀ। ਅਤੇ ਜਿਹੜਾ ਹੁਣ ਤੁਸੀਂ ਆਹ ਦੇਖੋ ਇੱਕ ਸੂਟ ਇਹਨਾਂ ਨੇ ਆਹ ਪੀਚ ਜਿਹੇ ਕਲਰ ਦਾ, ਕਰੀਮ ਜਿਹੇ ਕਲਰ ਦਾ ਕੀਤਾ ਹੋਇਆ ਸੀਗਾ, ਬਹੁਤ ਹੀ ਸੋਹਣਾ ਸੀਗਾ ਇਹ ਵੀ ਸੂਟ।
ਤੇ ਨਾਲ ਹੀ ਇਹਦੇ ਕੋਟਾ ਡੋਰੀਆ ਦਾ ਦੁਪੱਟਾ ਲੱਗਿਆ ਹੋਇਆ ਸੀ। ਮੈਂ ਚੰਗੀ ਤਰ੍ਹਾਂ ਨਾ ਦਿਖਾ ਨਹੀਂ ਪਾਈ ਤੁਹਾਨੂੰ ਵੀਡੀਓ ਦੇ ਵਿੱਚ। ਬਾਕੀ ਤੁਸੀਂ ਦੇਖੋ ਫਿਨਿਸ਼ਿੰਗ ਤਾਂ ਦੇਖ ਹੀ ਸਕਦੇ ਹੋਗੇ, ਤੁਹਾਨੂੰ ਫਿਨਿਸ਼ਿੰਗ ਦਾ ਪਤਾ ਲੱਗ ਜੂਗਾ। ਡਿਜ਼ਾਈਨ ਤਾਂ ਦੇਖੋ ਆਪਣੇ ਹੱਥ ਦੀ ਗੱਲ ਹੁੰਦੀ ਆ ਨਾ। ਆਹ ਕੁਛ ਸੂਟ ਇਹਨਾਂ ਨੇ ਹੋਰ ਪੇਂਟ ਕਰਕੇ ਰੱਖੇ ਸੀ। ਜਿਹੜਾ ਸੂਟ ਇਹਨਾਂ ਨੇ ਹੈਂਗ ਕੀਤਾ ਹੋਇਆ, ਇਹ ਸੇਮ ਉੱਦਾਂ ਦਾ ਸੂਟ ਹੈਗਾ। ਆ ਤੁਸੀਂ ਇੱਕ ਤੁਸੀਂ ਆਹ ਦੇਖੋ, ਇਹ ਲਾਈਟ ਡਾਰਕ ਦਾ ਕੰਬੀਨੇਸ਼ਨ ਕੀਤਾ ਹੋਇਆ ਹੈਗਾ। ਪਰਪਲ ਕਲਰ ਦੇ ਵਿੱਚ ਮਤਲਬ ਡਾਰਕ ਕਲਰ ਦਾ ਦੁਪੱਟਾ ਲਗਾਇਆ ਹੋਇਆ ਉਹਨਾਂ ਨੇ ਤੇ ਲਾਈਟ ਪਿੰਕ ਜਿਹੇ ਕਲਰ ਦਾ ਜਿਹੜਾ ਹੈਗਾ ਉਹ ਸੂਟ ਹੈ। ਠੀਕ ਹੈ ਜੀ, ਇਹ ਲਾਈਟ ਡਾਰਕ ਦਾ ਕੰਬੀਨੇਸ਼ਨ ਆ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਵੀ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਪੇਂਟ ਕੀਤਾ ਹੋਇਆ ਹੈਗਾ। ਤੇ ਇੱਕ ਆ ਗ੍ਰੀਨ ਕਲਰ ਦਾ ਵਿੱਚ ਦਿਖ ਰਿਹਾ ਤੁਹਾਨੂੰ ਸੂਟ। ਤੇ ਬਾਕੀ ਦੇਖੋ ਡਿਜ਼ਾਈਨ ਜਿਹੜੇ ਹੈਗੇ ਨੇ ਉਹ ਆਪਣੇ ਹਿਸਾਬ ਨਾਲ ਤੁਸੀਂ ਕਰਵਾ ਸਕਦੇ ਹੋਗੇ, ਹਨਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਕੋਈ ਵੀ ਡਿਜ਼ਾਈਨ ਦਿਖਾਉਂਗੇ ਤਾਂ ਇਹ ਕਰ ਦੇਣਗੇ ਪੇਂਟ। ਠੀਕ ਹੈ ਜੀ। ਤੇ ਆਹ ਦੇਖੋ ਦੁਪੱਟਾ ਜਿਹੜਾ ਹੈਗਾ ਕੰਟਰਾਸਟ ਦੇ ਵਿੱਚ ਇਹਨਾਂ ਨੇ ਪੇਂਟ ਕੀਤਾ ਹੋਇਆ ਨਾਲ, ਜਿਵੇਂ ਹੁਣ ਆਹ ਰਾਣੀ ਜਿਹਾ ਕਲਰ ਲੱਗਿਆ ਹੋਇਆ ਵਾਈਟ ਕਲਰ ਦੇ ਸੂਟ ਨਾਲ, ਔਰ ਦੂਸਰੇ ਸੂਟ ਨਾਲ ਜਿਹੜਾ ਹੈਗਾ ਉਹ ਰਸਟ ਜਿਹੇ ਕਲਰ ਦਾ ਦੁਪੱਟਾ ਲੱਗਿਆ ਹੋਇਆ ਸੀਗਾ। ਠੀਕ ਹੈ। ਤੇ ਆਹ ਇਹਨਾਂ ਨੇ ਸੂਟ ਜਿਹੜੇ ਹੈਗੇ ਨੇ ਹੋਰ ਰੱਖੇ ਹੋਏ ਨੇ ਸੈਂਪਲ ਲਈ। ਤੇ ਤੁਸੀਂ ਆਹ ਚੈੱਕ ਕਰੋ, ਇੱਕ ਮੂੰਗੀਆ ਜਿਹਾ ਕਲਰ ਹੈਗਾ ਹਨਾ, ਇਹਦੇ ਉੱਪਰ ਵੀ ਜਿਹੜਾ ਹੈਗਾ ਪੇਂਟ ਕੀਤਾ ਹੋਇਆ ਇਹਨਾਂ ਨੇ, ਹਨਾ। ਜਿਵੇਂ ਹੁਣ ਟਰੈਂਡ ਚੱਲ ਰਿਹਾ ਹੈਗਾ ਤਾਂ ਤੁਸੀਂ ਕਿਸੇ ਵੀ ਮਤਲਬ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਆਪਣੇ ਹਿਸਾਬ ਨਾਲ ਬਣਵਾ ਸਕਦੇ ਹੋਗੇ। ਤੇ ਫਿਨਿਸ਼ਿੰਗ ਜਿਹੜੀ ਹੈਗੀ ਇਹਨਾਂ ਦੀ ਪੂਰੀ ਸੀਗੀ ਸੂਟਾਂ ਦੇ ਉੱਪਰ। ਤੇ ਇਹ ਜੁੱਤੀਆਂ ਵੀ ਹੈਗੀਆਂ ਨੇ ਜਿਹੜੀਆਂ ਸੂਟਾਂ ਨਾਲ ਦੀਆਂ ਉਹ ਪੇਂਟ ਕਰਦੇ ਨੇਗੇ, ਉਹ ਮੈਂ ਤੁਹਾਨੂੰ ਅੱਗੇ ਦਿਖਾਉਣੀ ਹੈਗੀ ਵੀ ਜੁੱਤੀਆਂ ਜਿਹੜੀਆਂ ਹੈਗੀਆਂ ਨੇ ਉਹ ਕਿੱਦਾਂ ਦੀਆਂ ਪੇਂਟ ਕਰਦੇ ਨੇਗੇ। ਠੀਕ ਹੈ ਜੀ। ਆਹ ਬਲੋਕ ਪੇਂਟ ਦੇ ਵਿੱਚ ਇਹਨਾਂ ਨੇ ਕੁਛ ਮੈਨੂੰ ਦੱਸਿਆ ਸੀਗਾ। ਤੇ ਆਹ ਜੁੱਤੀਆਂ ਦੇਖੋ, ਇਹ ਵੀ ਸੂਟਾਂ ਦੇ ਨਾਲ ਮੈਚ ਕਰਕੇ ਇਹਨਾਂ ਨੇ ਰੱਖੀਆਂ ਹੋਈਆਂ ਸੀਗੀਆਂ। ਤੇ ਤੁਸੀਂ ਜੁੱਤੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਪੇਂਟ ਕਰਵਾ ਸਕਦੇ ਹੋ। ਇਹ ਪਲੇਨ ਜੁੱਤੀ ਜਿਹੜੀਆਂ ਹੈਗੀ ਆ, ਇਹਨਾਂ ਨੂੰ ਨੰਬਰ ਦੱਸ ਸਕਦੇ ਹੋ ਤੁਸੀਂ ਆਪਣਾ ਵੀ ਸਾਡਾ ਨੰਬਰ ਕੀ ਆ ਉਹਦਾ ਜੁੱਤੀ ਦਾ, ਤੇ ਪਲੇਨ ਲੈ ਕੇ ਇਹ ਪੇਂਟ ਕਰ ਦੇਣਗੇ। ਠੀਕ ਹੈ। ਤੇ ਤੁਸੀਂ ਉਹ ਪ੍ਰਾਈਸ ਜਿਹੜਾ ਹੈਗਾ ਉਹ ਵੀ ਤੁਸੀਂ ਫੋਨ 'ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਠੀਕ ਹੈ। ਤੇ ਇੱਕ ਆਹ ਬਲੈਕ ਕਲਰ ਦੀ ਚੈੱਕ ਕਰੋ, ਦੇਖੋ ਇਹ ਮੋਤੀਆਂ ਵਾਲੀ ਇਹਨਾਂ ਨੇ ਰੈਡੀ ਕੀਤੀ ਹੋਇਆ। ਸਾਰੀਆਂ ਜੁੱਤੀਆਂ ਜਿਹੜੀਆਂ ਹੈਗੀਆਂ ਨੇ ਉਹ ਇਹਨਾਂ ਨੇ ਖੁਦ ਹੀ ਰੈਡੀ ਕੀਤੀਆਂ ਹੋਈਆਂ ਨੇ। ਠੀਕ ਹੈ ਜੀ। ਤੇ ਇੱਕ ਆਹ ਦੇਖੋ ਵਾਈਟ ਕਲਰ ਦੀ ਮੋਤੀਆਂ ਦੀ ਜੁੱਤੀ, ਮੈਨੂੰ ਲੱਗਿਆ ਸ਼ਾਇਦ ਇਹ ਪਹਿਲਾਂ ਹੀ ਬਣੀ ਹੋਈ ਸੀ ਜੁੱਤੀ, ਪਰ ਇਹ ਕਹਿੰਦੇ ਵੀ ਨਹੀਂ, ਅਸੀਂ ਖੁਦ ਹੀ ਰੈਡੀ ਕੀਤੀ ਹੈ ਇਹ। ਠੀਕ ਹੈ, ਪਲੇਨ ਜੁੱਤੀ ਲੈ ਕੇ। ਤੇ ਇੱਕ ਇਹ ਜਿਹੜਾ ਹੈਗਾ ਸੂਟ ਇਹਨਾਂ ਦਾ ਪੇਂਟ ਹੋ ਰਿਹਾ ਸੀਗਾ, ਉਹ ਵੀ ਵਾਈਟ ਦੇ ਉੱਪਰ ਸੀਗਾ।
ਇਹ ਘੇਰਾ ਹੀ ਹੈ ਇਹਨਾਂ ਦਾ ਵੀ। ਚਲੋ ਹਰਸ਼, ਦਿਖ ਰਿਹਾ ਨੰਬਰ ਪ੍ਰੀਤ?
ਇਹ ਜਿਹੜਾ ਫੈਬਰਿਕ ਸੀ ਇਹ ਜਾਰਜੱਟ ਦਾ ਫੈਬਰਿਕ ਸੀਗਾ।
ਕਿਉਂ ਨੰਬਰ WhatsApp ਤੇ ਸ਼ੋਅ ਕਿਉਂ ਨਹੀਂ ਹੋ ਰਿਹਾ?
ਠੀਕ ਹੈ, ਜਾਰਜੱਟ ਦੇ ਫੈਬਰਿਕ ਉੱਪਰ ਵੀ ਜਿਹੜਾ ਹੈਗਾ ਪੇਂਟ ਵਧੀਆ ਹੋ ਜਾਂਦਾ। ਠੀਕ ਹੈ ਜੀ। ਤੇ ਫਿਰ ਮੈਂ ਇਹਨਾਂ ਨੂੰ ਸੂਟ ਜਿਹੜਾ ਹੈਗਾ ਉਹ ਮਾਰਕ ਕਰਕੇ ਦੇਣ ਲੱਗ ਗਈ। ਮੈਂ ਕਿਹਾ ਚਲੋ ਇਹਨਾਂ ਦਾ ਪੇਂਟ ਜਿਹੜਾ ਹੈਗਾ ਉਹ ਵੀ ਵੇਸਟ ਨਹੀਂ ਹੋਊਗਾ ਤੇ ਮੈਂ ਮੇਰਾ ਸੂਟ ਜਿਹੜਾ ਹੈਗਾ ਆਪਣੇ ਹਿਸਾਬ ਨਾਲ ਮੈਂ ਪੇਂਟ ਕਰਵਾ ਲੂੰਗੀ। ਜਿੱਥੇ ਜਿੱਥੇ ਮੈਂ ਮਾਰਕਿੰਗ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਤੁਸੀਂ ਉੱਥੇ ਉੱਥੇ ਹੀ ਜਿਹੜਾ ਹੈਗਾ ਮੇਰਾ ਪੇਂਟ ਕਰਨਾ। ਠੀਕ ਹੈ। ਤੇ ਘੇਰੇ ਦੇ ਹਿਸਾਬ ਨਾਲ ਜਿਵੇਂ ਹੁਣ ਜਿੰਨਾ ਵੀ ਮੇਰਾ ਘੇਰਾ ਆਉਂਦਾ, ਮੈਂ ਉਸ ਹਿਸਾਬ ਨਾਲ ਮਾਰਜਨ ਰੱਖ ਕੇ ਜਿਹੜਾ ਹੈਗਾ ਉਹ ਇਹਨਾਂ ਨੂੰ ਮਾਰਕ ਕਰਕੇ ਦੇਤਾ ਸੀ। ਤੇ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਮੈਂ ਇਹਨਾਂ ਨੂੰ ਪੌਂਚਾ ਜਿਹੜਾ ਹੈਗਾ ਉਹ ਮਾਰਕ ਕਰਕੇ ਦਿੱਤਾ ਸੀਗਾ, ਤੇ ਜਿੰਨਾ ਇੰਚ ਵੀ ਮੈਂ ਪੌਂਚਾ ਰੱਖਣਾ ਸੀਗਾ। ਹੁਣ ਦੇਖੋ ਜਿਵੇਂ ਮੇਰਾ ਦਸ ਕੁ ਇੰਚ ਜਿਹੜਾ ਹੈਗਾ ਮੈਂ ਪੌਂਚੇ ਦਾ ਮਾਰਕ ਕਰਤਾ ਸੀ, ਉਸ ਤੋਂ ਬਾਅਦ ਭਾਵੇਂ ਆਪਾਂ ਸੱਤ ਰੱਖ ਲਈਏ ਪੌਂਚਾ, ਭਾਵੇਂ ਅੱਠ ਰੱਖ ਲਈਏ, ਹੈ ਨਾ। ਜਿਵੇਂ ਅੱਜ ਕੱਲ੍ਹ ਫਰਸ਼ੀ ਸਲਵਾਰਾਂ ਚੱਲਦੀਆਂ ਪਈਆਂ ਨੇ, ਇਹਦੇ ਫਰਸ਼ੀ ਸਲਵਾਰ ਵਾਲਾ ਸੂਟ ਹੀ ਮੈਂ ਬਣਾਉਂਗੀ, ਮੈਂ ਉਸ ਅਕੋਰਡਿੰਗ ਹੀ ਪੇਂਟ ਕਰਵਾ ਰਹੀ ਸੀਗੀ ਇਹ।
ਠੀਕ ਹੈ। ਤੇ ਮੈਂ ਇਹਨਾਂ ਨੂੰ ਸਾਰਾ ਜਿਹੜਾ ਹੈਗਾ ਮਾਰਕ ਕਰਕੇ ਦੇਤਾ ਸੀਗਾ, ਕਿਉਂਕਿ ਮੇਰਾ ਤਾਂ ਚਲੋ ਕੰਮ ਆ ਸਟਿਚਿੰਗ ਦਾ, ਹਨਾ। ਮੈਂ ਫਟਾਫਟ ਜਿਹੜਾ ਹੈਗਾ ਮਾਰਕ ਕਰਤਾ ਸੀ ਤੇ ਨਾਲੇ ਮੈਂ ਕਿਹਾ ਇਹਨਾਂ ਨੂੰ ਪ੍ਰੋਬਲਮ ਨਹੀਂ ਹੋਊਗੀ ਤੇ ਬਾਅਦ ਚੋਂ ਹੁਣ ਮੈਨੂੰ ਕਾਲ ਕਰਦੇ ਫਿਰਨਗੇ ਇਹ ਵੀ ਕਿੰਨੇ ਇੰਚ ਤੇ ਘੇਰਾ ਰੱਖਣਾ ਤੁਹਾਡਾ, ਕਿੰਨੇ ਇੰਚ ਤੇ ਬਾਹਾਂ ਰੱਖਣੀਆਂ ਨੇਗੀਆਂ, ਹਨਾ। ਤੇ ਇਸ ਹਿਸਾਬ ਨਾਲ ਇਹਨਾਂ ਨੂੰ ਵੀ ਜਿਹੜਾ ਕੰਮ ਹੈਗਾ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ ਉਹ, ਤੇ ਨਾਲੇ ਪੇਂਟ ਦੀ ਚਲੋ ਇਹਨਾਂ ਦੀ ਬਚਤ ਹੋ ਜੂਗੀ, ਹਨਾ। ਜੇ ਆਪਾਂ ਹੁਣ ਵਾਧੂ ਕਰਵਾ ਲੈਣ ਤਾਂ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਜਿਹੜਾ ਤੁਸੀਂ ਮੇਰੇ ਸੂਟ ਦਾ ਫੈਬਰਿਕ ਦੇਖ ਰਹੇ ਹੋਗੇ, ਇਹ ਮੇਰਾ ਰਿਓਨ ਕਾਟਨ ਦਾ ਫੈਬਰਿਕ ਹੈ, ਠੀਕ ਹੈ ਜੀ। ਇਹ ਵੀ ਜਿਹੜੇ ਹੈਗੇ ਸੀ ਮੈਂ ਪੀਸਾਂ ਦੇ ਵਿੱਚੋਂ ਲੈ ਕੇ ਆਈ ਸੀਗੀ ਪਲੇਨ ਕੱਪੜਾ, ਤੇ ਇਹ ਜਿਹੜਾ ਕੱਪੜਾ ਸੀ ਇਹ ਰਿਓਨ ਕਾਟਨ ਦਾ ਸੀ। ਬਾਕੀ ਤੁਸੀਂ ਕਿਸੇ ਵੀ ਫੈਬਰਿਕ ਤੇ ਜਿਹੜਾ ਹੈਗਾ ਉਹ ਪੇਂਟ ਕਰਵਾ ਸਕਦੇ ਹੋ, ਜਿਵੇਂ ਕਿ ਔਰਗੈਂਜ਼ਾ ਫੈਬਰਿਕ ਹੋ ਗਿਆ, ਜੋਰਜੱਟ ਹੋ ਗਿਆ, ਰਿਓਨ ਕਾਟਨ ਹੋ ਗਿਆ, ਹਨਾ। ਤੇ ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾ ਸਕਦੇ ਹੋ। ਜਿਵੇਂ ਮੈਂ ਪਹਿਲਾਂ ਤੁਹਾਨੂੰ ਸੂਟ ਦਿਖਾਇਆ, ਕਰੇਪ ਦੇ ਉੱਪਰ ਉਹ ਪੇਂਟ ਹੋਏ ਹੋਏ ਸੀ ਸਾਰੇ ਸੂਟ, ਕਰੇਪ ਜਿਹੜਾ ਫੈਬਰਿਕ ਹੁੰਦਾ, ਠੀਕ ਹੈ ਜੀ। ਤੇ ਬਾਕੀ ਫੈਬਰਿਕ ਤਾਂ ਦੇਖੋ ਤੁਹਾਡੀ ਚੋਇਸ ਆ, ਜਿੱਦਾਂ ਦਾ ਵੀ ਤੁਸੀਂ ਲੈਣਾ ਹੋਵੇ। ਤੇ ਇਹ ਜਿਹੜਾ ਹੈਗਾ ਮੇਰਾ ਰਿਓਨ ਕਾਟਨ ਸੀ। ਮੈਂ ਡਿਜ਼ਾਇਨ ਦੇ ਅਕੋਰਡਿੰਗ ਹੀ ਇਹਨਾਂ ਦੇ ਪ੍ਰਾਈਜ਼ ਰੱਖੇ ਹੋਏ ਨੇਗੇ। ਤੁਸੀਂ ਕੋਈ ਵੀ ਡਿਜ਼ਾਇਨ ਆਪਣੀ ਪਸੰਦ ਦਾ ਭੇਜ ਕੇ ਜਿਹੜਾ ਹੈਗਾ ਉਹ ਪ੍ਰਾਈਜ਼ ਪੁੱਛ ਸਕਦੇ ਹੋਗੇ, ਠੀਕ ਹੈ ਜੀ। ਤੇ ਤੇ ਹੁਣ ਫੈਬਰਿਕ ਦੇਖੋ ਮੈਂ ਤੁਹਾਨੂੰ ਦੱਸ ਹੀ ਦਿੱਤਾ, ਮੇਰਾ ਰਿਓਨ ਕਾਟਨ ਦਾ ਫੈਬਰਿਕ ਹੈ ਇਹ, ਠੀਕ ਹੈ। ਤੇ ਚਲੋ ਆਪਾਂ ਇਹਨਾਂ ਨੂੰ ਸੂਟ ਜਿਹੜਾ ਹੈਗਾ ਉਹ ਮਾਰਕ ਕਰਕੇ ਦੇਤਾ ਸੀਗਾ, ਤੇ ਹੁਣ ਆਪਾਂ ਅੱਗੇ ਜਾਣਾ ਸੀ ਤੇ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ।
ਤੇ ਮੈਂ ਨਾ ਸੂਟ ਪੇਂਟ ਕਰਨੇ ਦੇਤੇ ਸੀ, ਤੁਸੀਂ ਦੇਖਿਆ ਹੀ ਹੋਣਾ ਵੀ ਡਿਜ਼ਾਈਨ ਜਿਹੜੇ ਹੈਗੇ ਸੀ ਉਹਦੇ ਕੋਲੇ ਕਿਹੋ ਜਿਹੇ ਸੀਗੇ, ਹਨਾ। ਤੇ ਬਾਕੀ ਤੁਸੀਂ ਆਪਣੀ ਪਸੰਦ ਦੇ ਵੀ ਡਿਜ਼ਾਈਨ ਜਿਹੜੇ ਹੈਗੇ ਨੇ ਉਹ ਭੇਜ ਸਕਦੇ ਹੋ ਜੇ ਤੁਸੀਂ ਕਰਵਾਉਣਾ ਹੋਵੇ। ਮੈਂ ਨੰਬਰ ਜਿਹੜਾ ਹੈਗਾ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗੀ, ਠੀਕ ਹੈ। ਤੇ ਬਾਕੀ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ WhatsApp ਤੇ, ਠੀਕ ਹੈ। ਬਾਕੀ ਆਪਣੀ ਆਪਣੀ ਪਸੰਦ ਹੁੰਦੀ ਆ, ਹਨਾ। ਜਿਹੜੇ ਉਹ ਤਾਂ ਉਹਨੇ ਸੈਂਪਲ ਰੱਖੇ ਹੋਏ ਸੀਗੇ ਉੱਥੇ। ਤੇ ਹੁਣ ਮੈਂ ਤੇ ਹਰਸ਼ ਆ ਗਏ ਸੀਗੇ ਇੱਧਰ ਗੇੜੀ ਲਾਉਣ ਵਾਸਤੇ। ਮੈਂ ਕਿਹਾ ਹਰਸ਼ ਅੱਜ ਮੌਸਮ ਸੋਹਣਾ, ਆਪਾਂ ਕਿਤੇ ਮਾੜਾ ਜਾ ਕੇ ਆਉਣੇ ਹੈਗੇ, ਹਨਾ। ਮੈਂ ਕਿਹਾ ਗੁਰਦੁਆਰੇ ਸਾਹਿਬ ਮੱਥਾ ਟੇਕ ਲਵਾਂਗੇ ਨਾਲ ਤਾਂ, ਤੇ ਨਾਲੇ ਮੈਂ ਕਿਹਾ ਚੱਲ ਆਪਣੀ ਥੋੜਾ ਜਿਹਾ ਬਾਹਰ ਉਹ ਹੋ ਜਾਊਗਾ, ਕਿਉਂਕਿ ਘਰੇ ਬੈਠੇ ਬੈਠੇ ਵੀ ਅੱਕ ਜਾਂਦੇ ਆ, ਹਨਾ, ਸਾਰਾ ਦਿਨ, ਕਿਉਂਕਿ ਹਰਸ਼ ਕਾਲਜ ਚਲਾ ਜਾਂਦਾ, ਮੈਂ ਇਕੱਲੀ ਹੁੰਦੀ ਆ ਹੁਣ ਘਰੇ। ਤੇ ਤਾਂ ਹੀ ਥੋੜਾ ਵੀਡੀਓ ਦਾ ਵੀ ਮੈਨੂੰ ਲੱਗ ਰਿਹਾ ਵੀ ਹੌਲੀ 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 ਤੈਨੂੰ ਉਹ ਹੁੰਦੀ ਹੈ ਵਿੱਚ ਪਰੇਸ਼ਾਨੀ ਹੋ ਜਾਂਦੀ ਹੈ ਨਾ, ਤਾਂ ਹੀ ਥੋੜਾ ਜਿਹਾ ਵੀਡੀਓ ਦਾ ਵੀ ਮੈਨੂੰ ਲੱਗਦਾ ਵੀ ਹੁਣ ਥੋੜਾ ਜਿਹਾ ਔਖਾ ਨਾ ਹੋ ਜਾਵੇ ਕਿਤੇ, ਕਿਉਂਕਿ ਹਰਸ਼ ਕਾਲਜ ਜਾਣ ਲੱਗ ਗਿਆ ਨਾ ਹੁਣ। ਤੇ ਬਾਕੀ ਤਾਂ ਪਰਮਾਤਮਾ ਦੀ ਇੱਛਾ ਹੈ ਨਾ, ਜੇ ਚੱਲਣਾ ਹੋਊਗਾ ਚੈਨਲ ਚੱਲ ਪਊਗਾ, ਤੇ ਆਪਾਂ ਤਾਂ ਕੋਸ਼ਿਸ਼ ਪੂਰੀ ਕਰਾਂਗੇ ਵੀਡੀਓ ਪਾਉਣ ਦੀ। ਕਾਲੇ ਬੱਦਲ ਹੋਏ ਪਏ ਨੇ ਸਾਰੇ। ਇਹ ਪਿੰਡ ਪੈ ਜਾਂਦਾ ਕਟਾਣੀ, ਕਟਾਣੀ ਕਲਾਂ, ਜੇ ਕੋਈ ਵੀਡੀਓ ਦੇਖਦੀ ਹੋਊਗੀ ਭੈਣ ਇੱਥੋਂ। ਆਪਾਂ ਕਟਾਣੀ ਕਲਾਂ ਪਿੰਡ ਦੇ ਵਿੱਚ ਆ ਗਏ। ਇੱਥੇ ਗੁਰਦੁਆਰਾ ਸਾਹਿਬ ਆ ਬਹੁਤ ਉਹ ਮਸ਼ਹੂਰ, ਮਤਲਬ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਦੇਗਸਰ ਗੁਰਦੁਆਰਾ ਸਾਹਿਬ।
ਰਹਿ ਗਈ,
ਲੈ ਚਾਬੀ ਅੰਦਰ ਰਹਿ ਗਈ ਸੀ, ਹਰਸ਼ ਕਹਿੰਦਾ ਗੱਡੀ ਲੌਕ ਹੋ ਜਾਂਦੀ ਹੈ ਨਾ ਜੇ ਮੰਮਾ ਨਾ ਦੇਖਦੇ ਥੋੜਾ ਚਿਰ। ਮੈਨੂੰ ਮੈਨੂੰ ਤਾਂ ਇਸ ਮੈਂ ਚਾਬੀ ਨਾ ਕੱਢ ਲਈ ਤੈਂ। ਚਲ ਆ ਜਾ।
ਆ ਦੇਖੋ, ਦੇਖਿਓ ਵਿਊ ਦੇਖੋ ਕਿੰਨਾ ਸੋਹਣਾ ਵਿਊ, ਇੰਨਾ ਸ਼ਾਂਤੀ ਵਾਲਾ ਵਿਊ ਆ ਨਾ ਇੱਥੇ। ਮੈਂ ਤੇ ਹਰਸ਼ ਜਦੋਂ ਆਉਂਦੇ ਹੁੰਦੇ ਨੇ ਤੇ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ, ਇੱਥੇ ਜ਼ਰੂਰ ਰੁਕਦੇ ਹੁੰਦੇ ਆ। ਫਿਰ ਉਹ ਉੱਥੇ ਨਲਕਾ ਲੱਗਿਆ ਹੋਇਆ, ਮੈਂ ਕਿਹਾ ਪਾਣੀ ਪੀ ਕੇ ਆਈਏ ਹਰਸ਼। ਐਦਾਂ ਦਾ ਵਿਊ ਜਾਂ ਨਾ ਬਹੁਤ ਮੁਸ਼ਕਿਲ ਨਾਲ ਦੇਖਣ ਨੂੰ ਮਿਲਦਾ ਹੁੰਦਾ ਹਨਾ, ਆਪਣੇ ਪਿੰਡਾਂ 'ਚ ਤਾਂ ਮਿਲ ਜਾਂਦਾ। ਤੇ ਆ ਦੇਖੋ ਕਿੰਨੀ ਸ਼ਾਂਤੀ ਆ, ਦੇਖੀ ਇੱਥੇ ਟੀ ਪੁਆਇੰਟ ਜਿਹਾ ਬਣਿਆ ਹੋਇਆ, ਕਿੰਨੀ ਸ਼ਾਂਤੀ ਆ ਹਨਾ ਇੱਥੇ। ਪਾਣੀ ਪੀ ਲੈ। ਇਹ ਉਹ ਆ ਬਰੋਟਾ ਹੈ, ਇਹ ਬਰੋਟਾ ਹਨਾ, ਇਹਨੂੰ ਬਰੋਟਾ ਬਰੋਟਾ ਹੀ ਆ ਸ਼ਾਇਦ ਇਹ। ਹੈਂ ਬੰਦ ਕਰਦਾ। ਆਹ ਕੀ ਡੰਡੀ ਕੱਢਤੀ ਕਿਸੇ ਨੇ? ਟੁੱਟ ਗਈ ਡੰਡੀ ਆ ਦੇਖ। ਓਹੋ, ਜਦੋਂ ਆਪਾਂ ਪਹਿਲਾਂ ਆਏ ਸੀ ਉੱਥੇ ਸਹੀ ਸੀ। ਲੈ ਅਸੀਂ ਤਾਂ ਪਾਣੀ ਪੀਣ ਵਾਸਤੇ ਰੁਕੇ ਸੀਗੇ, ਡੰਡੀ ਕੱਢ ਲਈ ਕਿਸੇ ਨੇ। ਕੱਢੀ ਨਹੀਂ, ਸੌਰੀ, ਟੁੱਟ ਗਈ ਆ ਹਨਾ।
ਪਤਾ ਨਹੀਂ ਟੁੱਟ ਗਈ ਆ।
ਹੂੰ, ਟੁੱਟ ਗਈ ਆ।
ਸਣੀ ਦਿਓਲ ਵਾਂਗੂ ਦਾ ਪੱਟ ਤਾ ਨਲਕਾ।
ਹੈਂ ਹੋਰ ਓਹੋ, ਅਸੀਂ ਤਾਂ ਪਾਣੀ ਪੀਣ ਵਾਸਤੇ ਰੁਕੇ ਸੀ, ਡੰਡੀ ਟੁੱਟ ਗਈ ਇਹਦੀ ਤਾਂ।
ਮੈਂ ਕਿਹਾ ਸਣੀ ਦਿਓਲ ਵਾਂਗੂ ਪੱਟ ਤਾ ਨਲਕਾ।
ਜਦੋਂ ਆਪਾਂ ਥੋੜੇ ਦਿਨ ਪਹਿਲਾਂ ਆਏ ਸੀ ਉਹ ਤਾਂ ਠੀਕ ਸੀ, ਚੱਲਦਾ ਸੀ ਵਧੀਆ ਹਨਾ।
ਹਾਂ,
ਲੈ ਉਹ ਮੈਨੂੰ ਤਾਂ ਪਿਆਸ ਲੱਗ ਰਹੀ ਸੀ।
ਮੈਂ ਕਿਹੜੀ ਪੀ ਲਾਂਗੇ ਪਾਣੀ ਆਪਾਂ।
ਜਦੋਂ ਕਦੇ ਅਸੀਂ ਰੁਕਦੇ ਹਾਂ ਨਾ, ਅਸੀਂ ਇੱਥੇ ਵੀਡੀਓ ਵਗੈਰਾ ਬਣਾਉਂਦੇ ਹੁੰਦੇ ਆਂਗੇ। ਆਹ ਦੇਖੀ ਜੀ, ਇਹਨੂੰ ਦਾੜੀ ਦਾੜੀ ਹੈ ਇਹ ਹਨਾ, ਇਹਦੀ ਬਹੁਤ ਪੁਰਾਣਾ ਹੈ ਨਾ ਇਹ ਦਰਖਤ, ਇਹਨੂੰ ਬਰੋਟਾ ਬੋਲਦੇ ਆ ਹਨਾ, ਬਰੋਟਾ ਹੀ ਬੋਲਦੇ ਆ, ਦੱਸਿਓ ਮਾੜਾ ਜਿਹਾ ਵੀਡੀਓ 'ਚ।
ਪਤਾ ਨਹੀਂ ਮੈਨੂੰ।
ਲੈ ਹੁਣ ਪਾਣੀ ਕੰਨੀ ਤਾਂ ਗਏ ਆਪਾਂ। ਆ ਦੇਖੋ, ਦੇਖੀ ਦੇ ਹਨਾ, ਇਹਨੂੰ ਦਾੜੀ ਬੋਲਦੇ ਆ ਇਹਦੀ, ਬਹੁਤ ਪੁਰਾਣਾ ਹੈ ਨਾ।
ਤੋੜੋ ਨਾ, ਤੋੜੋ ਨਾ।
ਹੈ ਤੋੜਦੇ ਨੀ ਹੁੰਦੇ ਵੈਸੇ ਵੀ। ਆ ਦੇਖੋ ਇਹ ਤਾਂ ਵਾਲੇ ਜ਼ਿਆਦੇ ਹੋਏ ਪਈ ਆ ਹਨਾ ਹਰਸ਼।
ਸ਼ਾਮ ਦੇ ਸ਼ਾਮ ਦੇ ਟਾਈਮ ਨਹੀਂ ਕਰਦੇ ਹੁੰਦੇ।
ਹੈਂ ਸਾਡਾ ਨਾ ਜਦੋਂ ਕਦੇ ਮਨ ਜਾ ਕਰਦਾ ਹੁੰਦਾ ਵੀ ਨੇਚਰ ਜੀ ਦੇਖ ਕੇ ਆਈਏ, ਫਿਰ ਅਸੀਂ ਇੱਥੇ ਆ ਜਾਂਦੇ ਹੁੰਦੇ ਆਂਗੇ, ਨਾਲੇ ਮੱਥਾ ਟੇਕ ਲੈਣਾ ਗੁਰਦੁਆਰਾ ਸਾਹਿਬ, ਨਾਲੇ ਇੱਥੇ ਆ ਜਾਂਦੇ ਹੁੰਦੇ ਆ। ਲੈ ਮੈਂ ਤਾਂ ਪਾਣੀ ਇੱਥੇ ਇੰਨਾ ਠੰਡਾ ਪਾਣੀ ਆਉਂਦਾ ਨਾ ਨਹਿਰ ਕਰਕੇ, ਨਹਿਰ ਕਰਕੇ ਪਾਣੀ ਬਹੁਤ ਠੰਡਾ। ਨਾਰਮਲ ਟੂਟੀਆਂ 'ਚ ਵੀ ਜਿੱਦਾਂ ਆਪਣੇ ਫਰਿੱਜ ਦਾ ਪਾਣੀ ਹੁੰਦਾ ਐ ਹੁੰਦਾ ਹਨਾ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਦੇਖੋ ਜਦੋਂ ਹੱਥ ਧੋਣੇ ਨਾ ਏਦਾਂ ਹੱਥ ਠਾਰ ਜਾਂਦੇ, ਸਰਦੀਆਂ 'ਚ ਤਾਂ ਬਹੁਤ ਜ਼ਿਆਦਾ।
ਉਧਰ ਪਿੱਪਲ ਹੈਗਾ।
ਹੂੰ ਆਹ ਪਿੱਪਲ ਆ, ਬਰੋਟਾ ਹੈ ਹਨਾ। ਆਇਓ ਦੇਖੋ, ਦੋ ਪੰਜ ਸੱਤ ਮਿੰਟ ਬੈਠਣਾ ਚਾਹੀਦਾ ਹਨਾ।